ਮੈਂ ਜਦ ਡਾਕਟਰ ਗਾਂਧੀ ਨੂੰ ਹਾਰੀ ਵੀ ਸੀ, ਮੈਂ ਘਰ ਨਹੀਂ ਛੱਡਿਆ, ਮੈਂ ਪਿੰਡ ਨਹੀਂ ਛੱਡੇ, ਮੈਂ ਸ਼ਹਿਰ ਨਹੀਂ ਛੱਡਿਆ। ਡਾਕਟਰ ਸਾਹਿਬ, ਮੈਂ ਪੁੱਛਣਾ ਚਾਹੁੰਦੀ ਹਾਂ, ਜਦ ਇਹ ਹਾਰ ਕੇ ਚਲੇ ਗਏ ਸੀ, ਇੰਨੇ ਦਸ ਪੰਦਰਾਂ ਸਾਲ ਇਹ ਕਿੱਥੇ ਗਏ, ਕਿੱਥੇ ਕਿੱਥੇ ਗਏ ਨੇ, ਇਹ ਸਾਨੂੰ ਦੱਸਣ। ਜੇ ਮੈਥੋਂ ਹਿਸਾਬ ਮੰਗਦੇ ਨੇ ਨਾ, ਤਾਂ ਆਪਣਾ ਹਿਸਾਬ ਵੀ ਦੱਸਣ।
ਜੀ।
ਔਰ ਜੋ ਮਰਜ਼ੀ ਕਹਿਣ ਰਾਜਾ ਵੜਿੰਗ, ਮੈਨੂੰ ਕੋਈ ਨਹੀਂ।
ਸਟੈਂਡ ਵੀ ਕਹਿੰਦੇ ਨੇ ਵੀ ਆਮ ਆਦਮੀ ਵਾਲਿਆਂ ਨੇ ਬਣਵਾਇਆ ਨਵਾਂ ਬੱਸ ਸਟੈਂਡ ਪਟਿਆਲੇ 'ਚ ਬਣਵਾਇਆ ਕਹਿੰਦੇ।
ਚਲੋ, ਇੱਕ ਡੱਕਾ ਨਹੀਂ ਤੋੜਿਆ।
ਕਿਸਾਨਾਂ ਨੂੰ ਕਿਵੇਂ ਹੱਕ ਚ ਲਓਗੇ ਤੁਸੀਂ?
ਮੈਂ ਹੱਕ 'ਚ ਨਹੀਂ ਲੈ ਸਕਦੀ, ਉਹਨਾਂ ਨੇ ਵਿਰੋਧਤਾ ਕਰਨੀ ਆ। ਮਹਾਰਾਜ ਸਾਹਿਬ ਤੋਂ ਜ਼ਿਆਦਾ ਕੰਮ ਕਿਸੇ ਨੇ ਨਹੀਂ ਕੀਤੇ ਪਟਿਆਲੇ ਸ਼ਹਿਰ 'ਚ।
ਜੀ। ਜੀ।
ਇੱਕ ਹਵਾ ਆਈ, ਲੋਕਾਂ ਦੀ ਸੋਚ ਆਈ, ਪ੍ਰਾਪਤੀ ਇੱਕ ਇੱਕ ਪਟਿਆਲਵੀ ਦੀ, ਜਿਨ੍ਹਾਂ ਨਾਲ ਸਾਰੀ ਚੀਜ਼ਾਂ ਤੋਂ ਉੱਠ ਕੇ ਇੱਕ ਭਰੋਸੇ ਵਾਲਾ ਇੱਕ ਦੂਜੇ ਦੇ ਨਾਲ ਰਿਸ਼ਤਾ ਹੈਗਾ। ਔਰ ਮੈਨੂੰ ਮੇਰੀ ਤਾਕਤ, ਮੇਰਾ ਸਭ ਕੁਝ ਲੋਕਾਂ ਦੇ ਭਰੋਸਾ, ਲੋਕਾਂ ਦਾ ਪ੍ਰੇਮ ਪਿਆਰ, ਔਰ ਜੋ ਇਹਨਾਂ ਨੇ ਮੇਰੇ ਦੁੱਖ ਸੁੱਖ 'ਚ ਔਰ ਮੈਂ ਇਹਨਾਂ ਦੇ ਦੁੱਖ ਸੁੱਖ 'ਚ ਏਕਤਾ ਬਣਾਈ ਹੈ, ਉਹ ਸਾਡੀ ਇੱਕ ਦੂਜੇ ਦੇ ਨਾਲ ਤਾਕਤ ਹੈ।
ਹਾਂ ਬਿਲਕੁਲ ਮੈਮ, ਜਿਵੇਂ ਜਿਵੇਂ ਮਹਿਲ 'ਚ ਆ ਕੇ ਤੁਹਾਡੇ ਕੋਲੇ ਆ ਕੇ ਲੋਕ ਦੁੱਖ ਸੁੱਖ ਕਰਦੇ ਨੇ, ਜਿਵੇਂ ਇਹ ਕਹਿੰਦੇ ਵੀ ਅਸੀਂ ਸਲੋਗਨ ਬਣਾ ਕੇ ਲਿਆਏ ਹਾਂ ਤੁਹਾਡੇ ਵਾਸਤੇ, ਇਹ ਕਿੰਨਾ ਕੁ ਸਮਰਥਨ ਦੇ ਸਕਦੇ ਆ ਤੁਹਾਨੂੰ? ਤੁਹਾਡੇ ਤੁਹਾਡੇ ਇਲੈਕਸ਼ਨ 'ਚ ਕਿੰਨੀ ਕੁ ਸਪੋਰਟ ਹੈ ਇਸ ਗੱਲ ਦੀ?
ਇੱਕ ਇੱਕ ਬੰਦੇ ਦੀ ਇਲੈਕਸ਼ਨ 'ਚ ਸਪੋਰਟ ਹੁੰਦੀ ਹੈ। ਇੱਕ ਬੰਦਾ ਇਕੱਲਾ ਨਹੀਂ ਹੁੰਦਾ, ਉਹਦਾ ਇੱਕ ਤਾਂ ਹੋਰ ਜੀ ਹੁੰਦਾ, ਵੈਸੇ ਤਾਂ ਜ਼ਿਆਦਾ ਹੁੰਦੇ ਨੇ। ਔਰ ਇਹ ਜਿਹੜੀ ਵੋਟ ਹੈ, ਇਹ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਇਸ ਵੋਟ ਨਾਲ ਹੀ ਜਿੱਤ ਹਾਰ ਪ੍ਰਾਪਤ ਹੁੰਦੀ ਹੈ। ਔਰ ਬਹੁਤ ਮੈਂ ਇਹਨਾਂ ਸਾਰਿਆਂ ਦਾ, ਜਿੰਨਾ ਇਹੋ ਜਿਹੇ ਬੰਦਿਆਂ ਨੇ ਮੇਰਾ ਇੱਕ ਪਰਿਵਾਰਕ ਤੌਰ 'ਤੇ ਸਾਥ ਦਿੱਤਾ, ਔਰ ਹੁਣ ਇਸ ਪਾਰਟੀ ਦੇ ਵਿੱਚ ਆ ਕੇ ਅਸੀਂ ਵਧੀਆ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਪੰਜਾਬ ਦੀਆਂ ਆਸ਼ਾਵਾਂ, ਪੰਜਾਬ ਦੀ ਸੋਚ ਅਸੀਂ ਲੈ ਕੇ ਜਾਵਾਂਗੇ। ਔਰ ਮੈਂ ਧੰਨਵਾਦ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਨੇ ਹੁਣ, ਪਹਿਲੇ ਅਕਾਲੀ ਵੀ ਸੀ ਨਾਲ, ਉਦੋਂ ਇਹੋ ਜਿਹੀਆਂ ਗੱਲਾਂ ਨਹੀਂ ਹੋਈਆਂ ਜਿਹੋ ਜਿਹੀਆਂ ਹੁਣ ਹੋ ਰਹੀਆਂ। ਬਿਨਾਂ ਖਾਲੀ bjp ਜਾ ਕੇ ਪਹਿਲੇ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਸਾਹਿਬਜ਼ਾਦਿਆਂ ਦਾ ਦਿਨ ਮਨਾਇਆ, ਔਰ ਸਾਡਾ ਜਿਹੜੀ ਹੋਂਦ ਹੈ, ਸਾਡੀ ਜਿਹੜੀ ਹਿਸਟਰੀ ਹੈ ਮਾਸੂਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ, ਉਹ ਕੋਣੇ ਕੋਣੇ ਭਾਰਤ ਦੇ ਵਿੱਚ ਚਲੀ ਗਈ ਹੈ। ਕਿ ਜਦ ਕੋਈ ਛੁੱਟੀ ਹੁੰਦੀ ਹੈ, ਇੱਕ ਦਿਨ ਮਨਾਉਂਦੇ ਨੇ, ਤਾਂ ਸਾਰੇ ਉੱਥੇ ਉਸ ਦਿਨ ਦੀ ਹਿਸਟਰੀ ਦੱਸਦੇ ਨੇ।
ਤਾਂ ਅਸੀਂ ਦੋ ਪਰਸੈਂਟ ਹੈ ਪੂਰੇ ਦੇਸ਼ ਦੇ, ਪਰ ਸਾਡੀ ਜਿਹੜੀ ਗੁਰੂਆਂ ਦੀ, ਸਾਡੀ ਸਾਹਿਬਜ਼ਾਦਿਆਂ ਦੀ ਹਿਸਟਰੀ ਹੈ, ਉਹ ਕੋਨੇ-ਕੋਨੇ ਤੱਕ ਪਹੁੰਚੀ ਹੋਈ ਥੀ ਔਰ ਉਸ ਨੂੰ ਵਾਧਾ ਕਰਕੇ ਪਹੁੰਚਾਉਣ ਦੇ ਵਿੱਚ ਮੋਦੀ ਜੀ ਨੇ ਉਪਰਾਲਾ ਕੀਤਾ।
ਜੀ। ਜੀ।
ਔਰ ਪਰਸੋਂ ਜਿਹੜੀ ਪਟਨਾ ਸਾਹਿਬ ਦੇ ਵਿੱਚ ਜਾ ਕੇ ਆਪ ਲੰਗਰ ਦੀ ਸੇਵਾ ਕੀਤੀ ਹੈ, ਇਹ ਦਿਖਾਈ ਦੇ ਰਿਹਾ ਕਿ ਅਸੀਂ ਕਿਸੇ ਨੇ ਨਹੀਂ ਕੁਝ ਕਿਹਾ, ਪਰ ਕਿ ਉਹ ਸਾਡੀ ਕੌਮ ਦੀ ਕਿੰਨੀ ਇੱਜ਼ਤ ਕਰਦੇ ਹੈ।
ਬਿਲਕੁਲ ਜੀ।
ਹਾਂਜੀ
ਜਿਹੜੇ ਜਿਹੜੇ ਤੁਸੀਂ ਤੁਹਾਡੇ ਪੈਂਪਲੇਟਸ ਪੜ੍ਹੇ ਸੀ, ਕਰੋੜਾਂ ਰੁਪਏ ਦਾ ਤੁਸੀਂ ਪਟਿਆਲੇ 'ਚ ਬਹੁਤ ਜ਼ਿਆਦਾ ਕੰਮ ਕਰਵਾਤੇ ਸੀ।
ਹਾਂਜੀ ਹਾਂਜੀ
ਵਿਰੋਧੀ ਪਾਰਟੀਆਂ ਜਾਂ ਆਮ ਲੋਕ ਜਾਣਦੇ ਨੇ ਉਹ ਸਾਰੇ ਕਾਰਜਾਂ ਬਾਰੇ?
ਦੇਖੋ, ਨਵੀਂ ਪੀੜ੍ਹੀ ਨੂੰ ਘੱਟ ਪਤਾ ਹੁੰਦਾ, ਜੇ ਜਿਉਂ ਜਿਉਂ ਉਹਨਾਂ ਦੇ ਟਾਈਮ ਦੇ ਵਿੱਚ ਜਿਹੜੇ ਕੰਮ ਹੁੰਦੇ ਉਹ ਪਤਾ ਹੁੰਦੇ, ਤਾਂ ਹੀ ਉਹ ਪੈਂਫਲੇਟ ਛਪਾਇਆ।
ਹੂੰ ਹੂੰ
ਵਿਰੋਧੀ ਡਾਕਟਰ ਗਾਂਧੀ ਕਹਿੰਦੇ ਕੀ ਕੀਤਾ?
ਹਾਂ।
ਮੈਂ ਤਾਂ ਇਹ ਪੁੱਛਣਾ ਚਾਹੁੰਦੀ ਥੀ, ਮੈਂ ਜਦ ਡਾਕਟਰ ਗਾਂਧੀ ਨੂੰ ਹਾਰੀ ਵੀ ਸੀ, ਮੈਂ ਘਰ ਨਹੀਂ ਛੱਡਿਆ, ਮੈਂ ਪਿੰਡ ਨਹੀਂ ਛੱਡੇ, ਮੈਂ ਸ਼ਹਿਰ ਨਹੀਂ ਛੱਡਿਆ। ਦੁੱਖ ਸੁੱਖ ਤੇ ਔਰ ਜੋ ਮੈਥੋਂ ਹੋ ਸਕਦਾ ਸੀ ਮੈਨੇ ਕੀਤਾ।
ਹੂੰ
ਡਾਕਟਰ ਸਾਹਿਬ, ਮੈਂ ਪੁੱਛਣਾ ਚਾਹੁੰਦੀ ਹਾਂ, ਜਦ ਇਹ ਹਾਰ ਕੇ ਚਲੇ ਗਏ ਸੀ, ਇੰਨੇ ਦਸ ਪੰਦਰਾਂ ਸਾਲ ਇਹ ਕਿੱਥੇ ਗਏ, ਕਿੱਥੇ ਕਿੱਥੇ ਗਏ ਨੇ, ਇਹ ਸਾਨੂੰ ਦੱਸਣ।
ਹੂੰ
ਜੇ ਮੈਥੋਂ ਹਿਸਾਬ ਮੰਗਦੇ ਨੇ ਨਾ, ਤਾਂ ਆਪਣਾ ਹਿਸਾਬ ਵੀ ਦੱਸਣ।
ਜੀ
ਮੈਂ ਤਾਂ ਜਿਹੜੀਆਂ ਇਹਨਾਂ ਨੇ ਕਹਿੰਦੇ ਰੇਲਵੇ ਲਾਈਨ, ਉਹ ਤਾਂ ਪਾਸ ਹੀ ਹੋਈ ਹੋਈ ਥੀ, ਇੱਕ ਇਹਨਾਂ ਨੇ ਠੀਕ ਹੈ ਸਾਥ ਦਿੱਤਾ, ਕੰਮ ਤਾਂ ਮਿਨਿਸਟਰੀ ਨੇ ਕਰਾਇਆ, ਉਹ ਤਾਂ ਪਹਿਲੇ ਹੀ ਤੈਅ ਹੋ ਜਾਂਦਾ ਹੈ, ਉਹ ਤਾਂ ਅਸੀਂ ਪਹਿਲੇ ਸ਼ੁਰੂਆਤ 'ਚ ਕੀਤੀ ਥੀ।
ਹੂੰ ਜੀ ਬਿਲਕੁਲ।
ਚਲੋ ਮੌਕੇ ਦੇ ਐਮ ਪੀ ਸੀ ਇਹਨਾਂ ਉਠਾਈ ਔਰ ਉਹ ਕੰਮ ਹੋਇਆ। ਔਰ ਇੱਕ ਪਰੰਪਰਾ ਹੈਗੀ ਹੈ, ਜਿਸ ਤਰ੍ਹਾਂ ਕਹਿੰਦੇ ਨੇ ਮੈਨੇ ਖੁਲਾਇਆ ਇਹ ਆਪਣਾ ਪਾਸਪੋਰਟ ਕੇਂਦਰ, ਉਹ ਜਦ ਮੈਂ ਮਿਨਿਸਟਰ 'ਚ ਸੀ ਪਟਿਆਲੇ ਦਾ ਨਾਂ ਆ ਗਿਆ ਸੀ।
ਜੀ।
ਇਹ ਚੀਜ਼ਾਂ ਜਿਹੜੀਆਂ ਪਲਾਨ ਹੁੰਦੀਆਂ, ਇਹ ਦੋ ਦੋ ਤਿੰਨ ਤਿੰਨ ਸਾਲ ਪਹਿਲੇ ਪਲਾਨ ਹੁੰਦੀਆਂ ਨੇ।
ਬੱਸ ਸਟੈਂਡ ਵੀ ਕਹਿੰਦੇ ਨੇ ਵੀ ਆਮ ਆਦਮੀ ਵਾਲਿਆਂ ਨੇ ਬਣਵਾਇਆ ਨਵਾਂ ਬੱਸ ਸਟੈਂਡ ਪਟਿਆਲੇ 'ਚ ਬਣਵਾਇਆ ਕਹਿੰਦੇ।
ਚਲੋ ਇੱਕ ਡੱਕਾ ਨਹੀਂ ਤੋੜਿਆ। ਦੇਖੋ, ਇਹ ਝੂਠ ਬੋਲਣ ਦਾ ਇਹਨਾਂ ਦਾ ਇਹ ਹੈਗਾ ਕਿ ਸੌ ਝੂਠ ਬੋਲੋ ਤਾਂ ਸੱਚ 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 ਹੋ ਜਾਏ, ਉਹ ਗੱਲ ਨਹੀਂ ਹੋ ਰਹੀ ਹੁਣ।
ਜੀ।
ਲੋਕਾਂ ਨੂੰ ਜ਼ਮੀਨ 'ਤੇ ਪਤਾ ਹੈ ਔਰ ਸਾਰਾ ਕੁਝ ਪਤਾ, ਪਰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹੈ ਕਿ ਝੂਠ ਨਾਲ ਵੋਟਾਂ ਨਹੀਂ ਹੋਣ ਪੈਣੀਆਂ।
ਹੂੰ ਹੂੰ
ਕੰਮ ਜਿਹੜੇ ਕੀਤੇ ਆ ਉਹ ਕੰਮ ਦੀ ਤੁਲਨਾ ਹੋਏਗੀ, ਉਹ ਅਲੱਗ ਗੱਲ ਹੈ, ਕਿਉਂਕਿ ਜੇ ਅਸੀਂ ਇੱਕ ਕੋਈ ਚੀਜ਼ ਬਣ ਕੇ ਕੰਮ ਕਰਦੇ ਨੇ ਨਾ, ਤਾਂ ਉਹਦੇ ਆਧਾਰ ਦੇ ਉੱਤੇ ਅਸੀਂ ਨਹੀਂ ਕਹਿ ਸਕਦੇ ਕਿ ਬਸ ਉਸ ਕਰਕੇ ਸਾਨੂੰ ਵੋਟ ਪਏ।
ਜੀ।
ਮਹਾਰਾਜ ਸਾਹਿਬ ਤੋਂ ਜ਼ਿਆਦਾ ਕੰਮ ਕਿਸੇ ਨੇ ਨਹੀਂ ਕੀਤੇ ਪਟਿਆਲੇ ਸ਼ਹਿਰ 'ਚ।
ਜੀ। ਜੀ।
ਇੱਕ ਹਵਾ ਆਈ, ਲੋਕਾਂ ਦੀ ਸੋਚ ਆਈ, ਹੁਣ ਜ਼ਰੂਰ ਕਹਿੰਦੇ ਨੇ ਕਿ ਸਾਡੇ ਕੰਮ ਕੀਤੇ, ਪਰ ਕੰਮਾਂ ਤੋਂ ਉੱਪਰ ਉੱਠ ਕੇ ਜਿਹੜਾ ਇੱਕ ਰਿਸ਼ਤਾ ਬਣਦਾ ਹੈ ਨਾ, ਇੱਕ ਦੂਜੇ ਦੇ ਦੁੱਖ ਸੁੱਖ ਦਾ ਰਿਸ਼ਤਾ, ਇੱਕ ਦੂਜੇ ਦੇ ਅਪਣੱਤ ਦਾ ਰਿਸ਼ਤਾ, ਉਸ ਰਿਸ਼ਤੇ ਦੇ ਉੱਤੇ, ਉਸ ਤਾਕਤ ਦੇ ਉੱਤੇ ਅਸੀਂ ਜਾ ਕੇ ਕਹਾਂਗੇ ਕਿ ਇਹ ਕੰਮ ਕੀਤੇ ਥੀ, ਇਹ ਕੰਮ ਹੋਏ ਨੇ, ਔਰ ਅੱਗੇ ਨੂੰ ਤੁਹਾਡੀ ਬਾਂਹ ਪਕੜ ਕੇ ਪਿਛਲੇ ਕੰਮਾਂ ਨਾਲੋਂ ਜ਼ਿਆਦਾ ਕੰਮ ਕਰਾਂਗੇ।
ਹੂੰ ਜੀ ਹੂੰ ਰਾਜਾ ਵੜਿੰਗ ਜੀ ਕਹਿੰਦੇ ਵੀ ਗਰਮੀਆਂ 'ਚ ਇਲੈਕਸ਼ਨ ਆ ਗਿਆ, ਇਹ ਤਾਂ ਰੀਸ ਲੋਕ ਨੇ, ਗਰਮੀਆਂ 'ਚ ਕੰਪੇਨ ਨਹੀਂ ਕਰਨਗੇ।
ਉਹਨਾਂ ਨੂੰ ਪੁੱਛ ਲਓ, ਜੋ ਮਰਜ਼ੀ ਕਹਿਣ।
ਕਹਿੰਦੇ ਮਹਿਲ ਚੋਂ ਬਾਹਰ ਨਹੀਂ ਆਉਂਦੇ ਉਹ।
ਵੀ ਦੇਖ ਲੈਣ ਤੁਸੀਂ, ਇਹੀ ਅੰਦਾਜ਼ਾ ਲਾ ਦਿਓ, ਸਵੇਰੇ ਜਾ ਕੇ ਸ਼ਾਮ ਤੋਂ ਮੈਂ ਦਸ ਵਜੇ ਤੋਂ ਪਹਿਲੇ ਨਹੀਂ ਆਉਂਦੀ। ਅੱਜ ਕੋਈ ਜੁਆਇਨਿੰਗ ਸੀ, ਅੱਜ ਅਸੀਂ ਇੱਕ ਦਿਨ ਵਿੱਚ ਦੀ ਦੋ ਤਿੰਨ ਦਿਨਾਂ ਬਾਅਦ ਮੈਂ ਰੱਖਦੀ ਹਾਂ ਲੋਕਾਂ ਨੂੰ ਮਿਲਣ ਲਈ।
ਜੀ।
ਹੁਣ ਮੈਂ ਬਾਰਾਂ ਵਜੇ ਦੇ ਬਾਅਦ ਬਾਹਰ ਹੈ।
ਹੂੰ
ਔਰ ਜੋ ਮਰਜ਼ੀ ਕਹਿਣ ਰਾਜਾ ਵੜਿੰਗ, ਮੈਨੂੰ ਕੋਈ ਨਹੀਂ, ਇਹ ਤਾਂ ਬਹੁਤ ਘੱਟ ਕੀਤੀ ਹੈ। ਜਿਹੜੀਆਂ ਗਾਲਾਂ ਕੱਢ ਕੇ ਗਏ ਨੇ, ਉਹਨਾਂ ਦਾ ਮੈਨੂੰ ਕੋਈ ਪਰਵਾਹ ਨਹੀਂ, ਤਾਂ ਇਹਦੀ ਗੱਲ ਮੈਂ ਕੀ ਸਮਝਾਂ?
ਜੀ। ਕਿਸਾਨਾਂ ਨੂੰ ਕਿਵੇਂ ਹੱਕ ਚ ਲਓਗੇ ਤੁਸੀਂ?
ਮੈਂ ਹੱਕ 'ਚ ਨਹੀਂ ਲੈ ਸਕਦੀ। ਉਹਨਾਂ ਨੇ ਵਿਰੋਧਤਾ ਕਰਨੀ ਆ, ਉਹਨਾਂ ਦਾ ਹੱਕ ਹੈ, ਪਰ ਇੰਨਾ ਉਹਨਾਂ ਨੂੰ ਮੈਂ ਕਹਿ ਸਕਦੀ ਹਾਂ, ਜਿਹੜੀਆਂ ਜਾਇਜ਼ ਮੰਗਾਂ ਨੇ, ਪਹਿਲੇ ਵੀ ਮੈਂ ਸਵਾਮੀਨਾਥ ਕਮਿਸ਼ਨ ਦੇ ਲਈ ਵੀ ਕਿਹਾ ਸੀ, ਨਾਲ ਵੀ ਲੈ ਕੇ ਗਈ ਥੀ ਜਦ ਪ੍ਰਧਾਨ ਮੰਤਰੀ ਸੀ ਮਨਮੋਹਨ ਸਿੰਘ ਜੀ।
ਹੂੰ ਜੀ।
ਕੈਪਟਨ ਸਾਹਿਬ ਨੇ ਹਰ ਵਕਤ ਕਿਸਾਨਾਂ ਦੇ ਬਾਂਹ ਨਹੀਂ ਛੱਡੀ। ਜਿਹੜੀ ਮਰਜ਼ੀ ਪਾਰਟੀ 'ਚ ਹੋਵਾਂਗੇ, ਸਭ ਤੋਂ ਪਹਿਲੇ ਸਭ ਤੋਂ ਉੱਪਰ ਪੰਜਾਬ ਦੇ ਕੰਮ ਨੇ, ਪੰਜਾਬ ਦੇ ਇੱਕ ਅੰਗ ਨੇ ਕਿਸਾਨ।
ਜੀ।
ਇਹਨਾਂ ਦੀਆਂ ਜਾਇਜ਼ ਮੰਗਾਂ ਔਰ ਹਰ ਇੱਕ ਵਰਗ ਦੀਆਂ, ਕਿਉਂਕਿ ਹਰ ਇੱਕ ਵਰਗ ਦੇ ਹੱਕ ਨੇ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਅੱਜ ਬਰਨਾਲੇ 'ਚ ਕਿਸਾਨਾਂ ਦਾ ਤੇ ਜਿਹੜੇ ਭਾਈਚਾਰਾ ਆਪਣੇ ਕਾਰੋਬਾਰੀ ਨੇ, ਉਹਨਾਂ ਦੇ ਆਪਸ 'ਚ ਕਹਿੰਦੇ ਵੀ ਕਲੇਸ਼ ਕਾਟੋ ਕਲੇਸ਼ ਹੋ ਗਿਆ, ਉਹ bjp ਕਰਕੇ ਹੋਇਆ।
ਦੇਖੋ ਦੇਖੋ ਮੈਨੂੰ ਨਹੀਂ ਪਤਾ ਬਰਨਾਲੇ 'ਚ ਕੀ ਹੋਇਆ, ਉਹ ਤੁਸੀਂ ਬਰਨਾਲੇ ਵਾਲਿਆਂ ਨੂੰ ਪੁੱਛੋ।
ਜੀ। ਜੀ।
ਕਲੇਸ਼ ਹੋਣਾ ਨਹੀਂ ਚਾਹੀਦਾ, ਪੀਸਫੁਲੀ ਆਪਣਾ ਆਪਣਾ ਸਾਰੇ ਕੰਮ ਕਰਨ।
ਬਹੁਤ ਸ਼ੁਕਰੀਆ, thank you, ਬਹੁਤ ਸ਼ੁਕਰੀਆ।
पाँच साल फकीर ने जनता ने बर्बाद किए हैं।
ਬਸ।
पाँच साल फकीर ने जनता ने बर्बाद किए हैं। नहीं तो नहीं तो नहीं तो ये सारे काम हो जाते अगर ये बर्बाद ना करता। ये फकीर को वोट मत डालो, महारानी जी को वोट डालो, जिन्होंने काम किए हैं।
ਬਸ, thank you,
डी सी डब्ल्यू यहाँ लेके आए हैं, डी सी डब्ल्यू महाराजा पटियाला साहब लेके आए हैं। और डी डब्बे का जो कारखाना है कप- कपूरथले में, वो भी महाराजा पटियाला लेके आए हैं। बहुत रोजगार लेके आए हैं और भी लेके आएंगे।
thank you.